ਜੀ ਕੀ ਫਤਿਹ। ਆਓ ਜੀ, ਪਹਿਲਾਂ ਆਪਾਂ ਸਿਮਰਨ ਕਰਦੇ ਹਾਂ, ਫਿਰ ਆਪਾਂ ਸਹਿਜ ਪਾਠ ਕਰਾਂਗੇ ਜੀ। ਵਾਹਿਗੁਰੂ, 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 ਵਾਹਿਗੁਰੂ। ਧੰਨ ਧੰਨ ਬਾਬਾ ਅਜੀਤ ਸਿੰਘ ਜੀ। ਧੰਨ ਧੰਨ ਬਾਬਾ ਜੁਝਾਰ ਸਿੰਘ ਜੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਆਓ ਜੀ, ਹੁਣ ਆਪਾਂ ਸਹਿਜ ਪਾਠ ਸ਼ੁਰੂ ਕਰਦੇ ਹਾਂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪੰਜਵਾਂ। ਤ੍ਰਿਪਤਿਆ ਖਾਏ ਸੰਤਾ ਗੁਰ ਜਾਣੇ ਜਿਨ ਮੰਤਾ, ਤਾ ਕੀ ਕਿਛ ਕਹਿਨ ਨ ਜਾਈ ਜਾ ਕੋ ਨਾਮ ਵਡਾਈ। ਲਾਲ ਅਮੋਲਾ ਲਾਲੋ ਅਗੈ ਅਤੋਲਾ ਨਾਮੋ, ਰਹਾਉ। ਅਵਿਗਤ ਸਿਉ ਮਾਨਿਆ ਮਾਨੋ ਗੁਰਮੁਖ ਤਤ ਗਿਆਨੋ, ਪੇਖਤ ਸਗਲ ਧਿਆਨੋ ਤਜਿਓ ਮਨ ਤੇ ਅਭਿਮਾਨੋ। ਨਿਹਚਲ ਤਿਨ ਕਾ ਠਾਣਾ ਗੁਰ ਤੇ ਮਹਿਲ ਪਛਾਣਾ, ਅਨਦਿਨ ਗੁਰ ਮਿਲ ਜਾਗੇ ਹਰ ਕੀ ਸੇਵਾ ਲਾਗੈ।
ਪੂਰਨ ਤ੍ਰਿਪਤ ਅਘਾਏ। ਸਹਿਜ ਸਮਾਧ ਸੁਭਾਏ, ਹਰ ਭੰਡਾਰ ਹਾਥ ਆਇਆ, ਨਾਨਕ ਗੁਰ ਤੇ ਪਾਇਆ। ਮਾਰੂ ਮਹੱਲਾ ਪੰਜਵਾਂ। ਘਰ ਛੇਵਾਂ ਦੁਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਛੋਡ ਸਗਲ ਸਿਆਣਪਾ ਮਿਲ ਸਾਧ ਤਿਆਗ ਗੁਮਾਨ। ਅਵਰ ਸਭ ਕਿਛ ਮਿਥਿਆ ਰਸਨਾ ਰਾਮ ਰਾਮ ਵਖਾਨ। ਮੇਰੇ ਮਨ ਕਰਨ ਸੁਣ ਹਰ ਨਾਮ, ਮਿਟੇ ਅਘ ਤੇਰੇ ਜਨਮ ਜਨਮ ਕੇ ਕਵਨ ਬਪੁਰੋ ਜਾਮ। ਰਹਾਉ। ਦੂਖ ਦੀਨ ਨਾ ਭਉ ਬਿਆਪੇ ਮਿਲੈ ਸੁਖ ਬਿਸਰਾਮ। ਗੁਰ ਪ੍ਰਸਾਦਿ ਨਾਨਕ ਬਖਾਨੇ ਹਰਿ ਭਜਨ ਤਤ ਗਿਆਨ। ਮਾਰੂ ਮਹੱਲਾ ਪੰਜਵਾਂ। ਜਿਨੀ ਨਾਮ ਵਿਸਾਰਿਆ ਸੇ ਹੋਤ ਦੇਖੇ ਖੇਹ। ਪੁੱਤਰ ਮਿੱਤਰ ਬਿਲਾਸ ਬਨਿਤਾ ਟੂਟਤੇ ਏ ਨੇਹ। ਮੇਰੇ ਮਨ ਨਾਮ ਨਿਤ ਨਿਤ ਲੇ, ਜਲਤ ਨਾਹੀ ਅਗਨ ਸਾਗਰ। ਸੂਖ ਮਨ ਤਨ ਦੇਹ। ਰਹਾਉ। ਬਿਰਖ ਛਾਇਆ ਜੈਸੇ ਬਿਨਸਤ ਪਵਨ ਝੂਲਤ ਮੇਹ। ਹਰਿ ਭਗਤ ਦ੍ਰਿੜ ਮਿਲ ਸਾਧ ਨਾਨਕ ਤੇਰੇ ਕਾਮ ਆਵਤ ਏਹ। ਮਾਰੂ ਮਹੱਲਾ ਪੰਜਵਾਂ। ਪੁਰਖ ਪੂਰਨ ਸੁਖੈ ਦਾਤਾ ਸੰਗ ਬਸਤੋ ਨਿਤ। ਮਰੇ ਨ ਆਵੇ ਨ ਜਾਏ ਬਿਨਸੇ ਵਿਆਪਤ ਓਸਨ ਨਾ ਸਿਤ। ਮੇਰੇ ਮਨ ਨਾਮ ਸਿਉ ਕਰ ਪ੍ਰੀਤ, ਚੇਤ ਮਨ ਮੈਂ ਹਰਿ ਹਰਿ ਨਿਧਾਨਾ ਇਹ ਨਿਰਮਲ ਰੀਤ। ਰਹਾਉ। ਕਿਰਪਾਲ ਦਇਆਲ ਗੋਪਾਲ ਗੋਬਿੰਦ, ਜੋ ਜਪੈ ਤਿਸ ਸਿੱਧ। ਨਵਲ ਨਵ ਤਨ ਚਤੁਰ ਸੁੰਦਰ ਮਨ, ਨਾਨਕ ਤਿਸ ਸੰਗ ਬਿਧ। ਮਾਰੂ ਮਹੱਲਾ ਪੰਜਵਾਂ। ਚਲਤ ਬੈਸਤ ਸੋਵਤ ਜਾਗਤ ਗੁਰ ਮੰਤਰ ਹਿਰਦੈ ਚਿਤਾਰ। ਚਰਨ ਸਰਣ ਭਜ ਸੰਗ ਸਾਧੂ ਭਵ ਸਾਗਰ ਉਤਰੇ ਪਾਰ। ਮੇਰੇ ਮਨ ਨਾਮ ਹਿਰਦੈ ਧਾਰ, ਕਰ ਪ੍ਰੀਤ ਮਨ ਤਨ ਲਾਏ ਹਰਿ ਸਿਉ ਅਵਰ ਸਗਲ ਵਿਸਾਰ। ਰਹਾਉ। ਜੀਉ ਮਨ ਤਨ ਪ੍ਰਾਣ ਪ੍ਰਭ ਕੇ ਤੂੰ ਆਪਣੇ ਆਪ ਨਿਵਾਰ। ਗੋਬਿੰਦ ਭਜ ਸਭ ਸੁਆਰਥ ਪੂਰੇ ਨਾਨਕ ਕਬਹੁ ਨ ਹਾਰ। ਮਾਰੂ ਮਹੱਲਾ ਪੰਜਵਾਂ। ਤਜਿ ਆਪ ਬਿਨਸੀ ਤਾਪ ਰੇਣ ਸਾਧੂ ਥੀਓ। ਤਿਸੇ ਪਰਾਪਤ ਨਾਮ ਤੇਰਾ ਕਰ ਕਿਰਪਾ ਜਿਸ ਦੀਓ। ਮੇਰੇ ਮਨ ਨਾਮ ਅੰਮ੍ਰਿਤ ਪੀਓ। ਆਨ ਸਾਧ ਵਿਸਾਰ ਹੋਛੇ ਅਮਰ ਜੁਗ ਜੁਗ ਜੀਓ। ਰਹਾਉ। ਨਾਮ ਇਕ ਰਸ ਰੰਗ ਨਾਮਾ ਨਾਮ ਲਾਗੀ ਲਿਓ। ਮੀਤ ਸਾਜਨ ਸਖਾ ਬੰਧਪ ਹਰ ਏਕ ਨਾਨਕ ਕੀਓ। ਮਾਰੂ ਮਹੱਲਾ ਪੰਜਵਾਂ। ਪ੍ਰਤਿਪਾਲ ਮਾਤਾ ਉਦਰ ਰਾਖੇ ਲਗਨ ਦੇਤ ਨਾ ਸੇਕ। ਸੋਈ ਸੁਆਮੀ ਈਹਾ ਰਾਖੇ ਬੂਝ ਬੁੱਧ ਵਿਵੇਕ। ਮੇਰੇ ਮਨ ਨਾਮ ਕੀ ਕਰ ਟੇਕ, ਤਿਸੈ ਬੂਝ ਜਿਨ ਤੂੰ ਕੀਆ ਪ੍ਰਭ ਕਰਨ ਕਾਰਨ ਏਕ। ਰਹਾਉ। ਚੇਤ ਮਨ ਮੈਂ ਤਜ ਸਿਆਣਪ ਛੋਡ ਸਗਲੇ ਭੇਖ।
ਸਿਮਰ ਹਰ ਹਰ ਸਦਾ ਨਾਨਕ ਤਰੇ ਕਈ ਅਨੇਕ। ਮਾਰੂ ਮਹੱਲਾ ਪੰਜਵਾਂ। ਪਤਿਤ ਪਾਵਨ ਨਾਮ ਜਾ ਕੋ ਅਨਾਥ ਕੋ ਹੈ ਨਾਥ। ਮਹਾ ਭੌਜਲ ਮਾਹਿ ਤੁਲੋ ਜਾ ਕੋ ਲਿਖਿਓ ਮਾਥ। ਡੂਬੇ ਨਾਮ ਬਿਨ ਕਰਨ ਸਾਥ। ਕਰਨ ਕਾਰਨ ਚੀਤ ਨ ਆਵੈ, ਦੇ ਕਰ ਰਾਖੇ ਹਾਥ। ਰਹਾਉ। ਸਾਧ ਸੰਗਤ ਗੁਣ ਉਚਾਰਨ, ਹਰ ਨਾਮ ਅੰਮ੍ਰਿਤ ਪਾਥ। ਕਰੋ ਕਿਰਪਾ ਮੁਰਾਰ ਮਾਧੋ, ਸੁਣ ਨਾਨਕ ਜੀਵੇ ਗਾਥ। ਮਾਰੂ ਅੰਜੁਲੀ ਮਹੱਲਾ ਪੰਜਵਾਂ। ਘਰ ਸਤਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸੰਜੋਗ ਵਿਜੋਗ ਧੁਰੋਂ ਹੀ ਹੁਆ, ਪੰਚ ਤਾਤ ਕਰ ਪੁਤਲਾ ਕੀਆ। ਸਾਹੇ ਕੈ ਫੁਰਮਾਇੜੇ ਜੀ ਦੇਹੀ ਵਿੱਚ ਜੀਉ ਆਏ ਪਿਆ। ਜਿਥੈ ਅਗਨ ਭਖੇ ਪੜਹਾਰੇ, ਉਰਧ ਮੁਖ ਮਹਾ ਗੁਬਾਰੇ। ਸਾਸ ਸਾਸ ਸਮਾਲੈ ਸੋਈ, ਓਥੇ ਖਸਮ ਛਡਾਏ ਲਿਆ। ਵਿੱਚੋਂ ਗਰਭੇ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਆਵੇ ਜਾਏ ਭਵਾਈਐ ਜੋਨੀ, ਰਹਿਣ ਨ ਕਿਤਹੀ ਥਾਇ ਪਿਆ। ਮਿਹਰਬਾਨ ਰਖ ਲਈਅਨ ਆਪੇ, ਜੀ ਜੰਤ ਸਭ ਤਿਸ ਤੇ ਥਾਪੇ। ਜਨਮ ਪਦਾਰਥ ਜਿਣ ਚੱਲਿਆ, ਨਾਨਕ ਆਇਆ ਸੋ ਪਰਵਾਣ ਥੀਆ। ਮਾਰੂ ਮਹੱਲਾ ਪੰਜਵਾਂ। ਵੈਦੋ ਨਾ ਵਾਈ, ਭੈਣੋ ਨਾ ਭਾਈ, ਏਕੋ ਸੁਹਾਈ ਰਾਮ ਹੈ। ਕੀਤਾ ਜਿਸੋ ਹੋਵੇ, ਪਾਪਾਂ ਮੱਲੋ ਧੋਵੇ, ਸੋ ਸਿਮਰੋ ਪਰਧਾਨ ਹੈ। ਘਟ ਘਟੇ ਵਾਸੀ ਸਰਬ ਨਿਵਾਸੀ, ਅਸਥਿਰ ਜਾ ਕਾ ਥਾਨ ਹੈ। ਆਵੇ ਨਾ ਜਾਵੇ ਸੰਗੇ ਸਮਾਵੇ, ਪੂਰਨ ਜਾ ਕਾ ਕਾਮ ਹੈ। ਭਗਤ ਜਨਾ ਕਾ ਰਾਖਣਹਾਰਾ, ਸੰਤ ਜੀਵੇ ਜਪ ਪ੍ਰਾਣ ਅਧਾਰਾ। ਕਰਨ ਕਾਰਨ ਸਮਰੱਥ ਸੁਆਮੀ, ਨਾਨਕ ਤਿਸ ਕੁਰਬਾਨ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਮਾਰੂ ਮਹੱਲਾ ਨੌਵਾਂ। ਹਰਿ ਕੋ ਨਾਮ ਸਦਾ ਸੁਖ ਦਾਈ, ਜਾ ਕੋ ਸਿਮਰਿ ਅਜਾਮਲ ਉਧਰਿਓ ਗਨਿਕਾ ਹੂੰ ਗਤ ਪਾਈ। ਰਹਾਉ। ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ ਆਈ, ਤਾ ਕੋ ਦੂਖ ਹਰਿਓ ਕਰੁਣਾ ਮੈ ਆਪਣੀ ਪੈਜ ਵਟਾਈ। ਜਿਹ ਨਰ ਜਸ ਕਿਰਪਾ ਨਿਧ ਗਾਇਓ, ਤਾ ਕੋ ਭਇਓ ਸਹਾਈ। ਕਹੁ ਨਾਨਕ ਮੈਂ ਏਹੀ ਭਰੋਸੈ ਗਈ ਆਨ ਸਰਨਾਈ। ਮਾਰੂ ਮਹੱਲਾ ਨੌਵਾਂ। ਅਬ ਮੈਂ ਕਹਾ ਕਰੋ ਰੀ ਮਾਈ, ਸਗਲ ਜਨਮ ਬਿਖਿਅਨ ਸਿਉ ਖੋਇਆ, ਸਿਮਰਿਓ ਨਾਹਿ ਕਨਾਈ। ਰਹਾਉ। ਕਾਲ ਫਾਸ ਜਬ ਗਰ ਮੈਂ ਮੇਲੀ, ਤੇ ਸੁਧ ਸਭ ਬਿਸਰਾਈ। ਰਾਮ ਨਾਮ ਬਿਨ ਯਾ ਸੰਕਟ ਮੈਂ ਕੋ ਅਬ ਹੋਤ ਸਹਾਈ। ਜੋ ਸੰਪਤ ਆਪਣੀ ਕਰ ਮਾਨੀ, ਛਿਨ ਮੈਂ ਭਈ ਪਰਾਈ।
ਕਹੁ ਨਾਨਕ ਯਹ ਸੋਚ ਰਹੀ ਮਨ, ਹਰ ਜਸ ਕਬਹੂ ਨ ਗਾਈ। ਮਾਰੂ ਮਹਲਾ ਨੌਵਾਂ। ਮਾਈ ਮੈਂ ਮਨ ਕੋ ਮਾਨ ਨ ਤਿਆਗਿਓ, ਮਾਇਆ ਕੇ ਮਦ ਜਨਮ ਸਿਰਾਇਓ, ਰਾਮ ਭਜਨ ਨਹੀਂ ਲਾਗਿਓ। ਰਹਾਉ। ਜਮ ਕੋ ਡੰਡ ਪਰਿਓ ਸਿਰ ਉਪਰ, ਤਬ ਸੋਵਤ ਤੈ ਜਾਗਿਓ। ਕਹਾ ਹੋਤ ਅਬ ਕੈ ਪਛੁਤਾਏ, ਛੂਟਤ ਨਾਹਿਨ ਭਾਗਿਓ। ਇਹ ਚਿੰਤਾ ਉਪਜੀ ਘਟ ਮੈਂ, ਜਬ ਗੁਰ ਚਰਨਨ ਅਨੁਰਾਗਿਓ। ਸਫਲ ਜਨਮ ਨਾਨਕ ਤਬ ਹੁਆ, ਜੋ ਪ੍ਰਭ ਜਸ ਮੈਂ ਭਾਗਿਓ। ਮਾਰੂ ਅਸ਼ਟਪਦੀਆਂ ਮਹਲਾ ਪਹਿਲਾ। ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਵੇਦ ਪੁਰਾਣ ਕਥੇ ਸੁਣੇ ਹਾਰੇ ਮੁਨੀ ਅਨੇਕਾਂ, 68 ਤੀਰਥ ਬਹੁ ਘਣਾ ਭ੍ਰਮ ਥਾਕੇ ਪੇਖਾਂ। ਸਾਚੋ ਸਾਹਿਬ ਨਿਰਮਲੋ ਮਨ ਮਾਨੇ ਏਕਾਂ, ਤੂੰ ਅਜਰਾਵਰ ਅਮਰ ਤੂੰ ਸਭ ਚਾਲਣ ਹਾਰੀ। ਨਾਮ ਰਸਾਇਣ ਪਾਏ ਲੈ ਪਰਹਰ ਦੁਖ ਭਾਰੀ। ਰਹਾਉ। ਹਰ ਪੜੀਏ ਹਰ ਬੂਝੀਏ ਗੁਰਮਤਿ ਨਾਮ ਉਧਾਰਾ। ਗੁਰ ਪੂਰੈ ਪੂਰੀ ਮਤ ਹੈ ਪੂਰੇ ਸ਼ਬਦ ਵਿਚਾਰਾ। 68 ਤੀਰਥ ਹਰ ਨਾਮ ਹੈ ਕਿਲਵਿਖ ਕਾਟਣ ਹਾਰਾ। ਜਲ ਬਿਲੋਵੈ ਜਲ ਮਥੈ ਤਤ ਲੋੜੇ ਅੰਧ ਅਗਿਆਨਾ। ਗੁਰਮਤਿ ਤਦ ਮਥੀਐ ਅੰਮ੍ਰਿਤ ਪਾਈਐ ਨਾਮ ਨਿਧਾਨਾ। ਮਨਮੁਖ ਤਤ ਨ ਜਾਣਨੀ ਪਸੂ ਮਾਹਿ ਸਮਾਨਾ। ਹਉਮੈ ਮੇਰਾ ਮਰੀ ਮਰ ਮਰ ਜੰਮੇ ਵਾਰੋ ਵਾਰ। ਗੁਰ ਕੈ ਸ਼ਬਦੇ ਜੇ ਮਰੇ ਫਿਰ ਮਰੇ ਨ ਦੂਜੀ ਵਾਰ। ਗੁਰਮਤਿ ਜਗ ਜੀਵਨ ਮਨ ਵਸੇ ਸਭ ਕੋਲੇ ਉਧਾਰਨ ਹਾਰ। ਸੱਚਾ ਵਖਰ ਨਾਮ ਹੈ ਸੱਚਾ ਵਾਪਾਰਾ। ਲਾਹਾ ਨਾਮ ਸੰਸਾਰ ਹੈ ਗੁਰਮਤਿ ਵਿਚਾਰਾ। ਦੂਜੇ ਭਾਏ ਕਾਰ ਕਮਾਵਣੀ ਨਿਤ ਤੋਟਾ ਸੈਂਸਾਰਾ। ਸਾਚੀ ਸੰਗਤ ਥਾਨ ਸੱਚ ਸੱਚੇ ਘਰ ਬਾਰਾ। ਸੱਚਾ ਭੋਜਨ ਭਾਉ ਸੱਚ ਸੱਚ ਨਾਮ ਆਧਾਰਾ। ਸੱਚੀ ਬਾਣੀ ਸੰਤੋਖਿਆ ਸੱਚਾ ਸ਼ਬਦ ਵਿਚਾਰਾ। ਰਸ ਭੋਗਣ ਪਾਤਸ਼ਾਹੀਆਂ ਦੁਖ ਸੁਖ ਸੰਗਾਰਾ। ਮੋਟਾ ਨਾਉ ਤਰਾਈਏ ਗਲ ਔਗਣ ਭਾਰਾ। ਮਾਣਸ ਦਾਤ ਨ ਹੋਵਈ ਤੂੰ ਦਾਤਾ ਸਾਰਾ। ਅਗੰਮ ਅਗੋਚਰ ਤੂੰ ਧਣੀ ਅਵਿਕਥ ਅਪਾਰਾ। ਗੁਰ ਸ਼ਬਦੀ ਦਰ ਜੋਈਐ ਮੁਖ ਤੇ ਭੰਡਾਰਾ। ਨਾਨਕ ਮੇਲ ਨ ਚੂਕਈ ਸਾਚੇ ਵਾਪਾਰਾ। ਮਾਰੂ ਮਹਲਾ ਪਹਿਲਾ। ਬਿਖ ਬੋਇਤਾ ਲੱਦਿਆ ਦੀਆ ਸਮੁੰਦ ਮੰਝਾਰ। ਕੰਧੀ ਦਿਸ ਨ ਆਵਈ ਨਾ ਉਰਵਾਰ ਨਾ ਪਾਰ। ਵੰਜੀ ਹਾਥ ਨ ਖੇਵਟੂ ਜਲ ਸਾਗਰ ਅਸਰਾਲ। ਬਾਬਾ ਜਗ ਫਾਥਾ ਮਹਾ ਜਾਲ। ਗੁਰ ਪ੍ਰਸਾਦੀ ਉਬਰੇ ਸੱਚਾ ਨਾਮ ਸਮਾਲ। ਰਹਾਉ।
ਸਤਿਗੁਰੂ ਹੈ ਬੋਹਿਥਾ ਸ਼ਬਦ ਲੰਘਾਵਣਹਾਰ। ਤਿੱਥੇ ਪਵਨ ਨ ਪਾਵਕੋ ਨਾ ਜਲ ਨਾ ਆਕਾਰ। ਤਿੱਥੇ ਸੱਚਾ ਸੱਚ ਨਾਇ ਭਵਜਲ ਤਾਰਣਹਾਰ। ਗੁਰਮੁਖ ਲੰਘੇ ਸੇ ਪਾਰ ਪਏ ਸੱਚੇ ਸਿਉ ਲਿਵ ਲਾਏ। ਆਵਾਗੌਣ ਨਿਵਾਰਿਆ ਜੋਤੀ ਜੋਤ ਮਿਲਾਏ। ਗੁਰਮਤਿ ਸਹਿਜ ਉਪਜੇ ਸੱਚੇ ਰਹੇ ਸਮਾਏ। ਸਪ ਪਿੜਾਈ ਪਾਈਐ ਬਿਖ ਅੰਤਰ ਮਨ ਰੋਸ। ਪੂਰਬ ਲਿਖਿਆ ਪਾਈਐ ਕਿਸਨੋ ਦੀਜੈ ਦੋਸ। ਗੁਰਮੁਖ ਗਾਰੜ ਜੇ ਸੁਣੇ ਮੰਨੇ ਨਾਉ ਸੰਤੋਸ਼। ਮਾਗਰ ਮੱਛ ਫਹਾਈਐ ਕੁੰਡੀ ਜਾਲ ਵਤਾਏ। ਦੁਰਮਤ ਫਾਥਾ ਫਾਹੀਏ ਫਿਰ ਫਿਰ ਪਛਤਾਏ। ਜੰਮਣ ਮਰਨ ਨ ਸੂਝਈ ਕਿਰਤ ਨ ਮੇਟਿਆ ਜਾਏ। ਹਉਮੈ ਬਿਖ ਭਾਏ ਜਗਤ ਉਪਾਇਆ ਸ਼ਬਦ ਵਸੇ ਬਿਖ ਜਾਏ। ਜਰਾ ਜੋਇ ਨ ਸਕਈ ਸੱਚ ਰਹੇ ਲਿਵ ਲਾਏ। ਜੀਵਨ ਮੁਕਤ ਸੋ ਆਖੀਐ ਜਿਸ ਵਿੱਚੋਂ ਹਉਮੈ ਜਾਏ। ਧੰਧੈ ਧਾਵਤ ਜਗ ਬਾਧਿਆ ਨਾ ਬੂਝੇ ਵਿਚਾਰ। ਜੰਮਣ ਮਰਨ ਵਿਸਾਰਿਆ ਮਨਮੁਖ ਮੁਗਧ ਗਵਾਰ। ਗੁਰ ਰਾਖੇ ਸੇ ਉਬਰੇ ਸੱਚਾ ਸ਼ਬਦ ਵਿਚਾਰ। ਸੋਹਟ ਪਿੰਜਰ ਪ੍ਰੇਮ ਕੈ ਬੋਲੇ ਬੋਲਣਹਾਰ। ਸੱਚ ਚੁਗੇ ਅੰਮ੍ਰਿਤ ਪੀਐ ਊਠੈ ਤਾਂ ਏਕਾ ਵਾਰ। ਗੁਰ ਮਿਲਿਐ ਖਸਮ ਪਛਾਣੀਐ ਕਹੋ ਨਾਨਕ ਮੋਖ ਦੁਆਰ। ਗੁਰ ਮਿਲਿਐ ਖਸਮ ਪਛਾਣੀਐ ਕਹੋ ਨਾਨਕ ਮੋਖ ਦੁਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।